ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਇੱਕੋ ਇੱਕ ਮੋਟਿਵ ਆ ਕਿ ਕੁਝ ਗੱਲਾਂ ਤੁਹਾਡੇ ਤੱਕ ਪਹੁੰਚਾ ਸਕੀਏ। ਸੋ ਇਸ ਫਾਈਲਸ ਬਾਰੇ ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ। ਉਹਨਾਂ ਕਲਾਇੰਟਸ ਦੀਆਂ ਫਾਈਲਸ ਨੇ ਜਿਹੜੇ ਕਲਾਇੰਟਸ ਨੂੰ ਕਈ ਏਜੰਟਸ ਨੇ, ਕਈ ਕੰਸਲਟੈਂਟ ਨੇ ਸੌ ਪਰਸੈਂਟ ਦੀ ਗਾਰੰਟੀ ਦੇ ਦਿੱਤੀ, ਸਪਾਂਸਰਸ਼ਿਪਾਂ ਅਰੇਂਜ ਕਰਨ ਦੀ ਗਾਰੰਟੀ ਦੇ ਦਿੱਤੀ ਔਰ ਕਹਿਤਾ ਜੀ ਫੰਡ ਵੀ ਅਸੀਂ ਤੁਹਾਡੇ ਅਰੇਂਜ ਕਰ ਲਾਂਗੇ, ਤੁਹਾਨੂੰ ਕਿਤੇ ਵੀ ਬੈਂਕ ਜਾਣ ਦੀ ਜ਼ਰੂਰਤ ਨਹੀਂ। ਉਸ ਦੇ ਮਹਿਜ ਉਹਨਾਂ ਦੇ ਕੋਲੋਂ ਕਈ ਕਲਾਇੰਟ ਨੇ ਜਿਨ੍ਹਾਂ ਦੇ ਕੋਲੋਂ ਪੰਜਾਹ ਹਜ਼ਾਰ ਰੁਪਈਆ ਲਿਆ, ਕਈਆਂ ਦੇ ਕੋਲੋਂ ਡੇਢ ਡੇਢ ਦੋ ਦੋ ਲੱਖ ਰੁਪਈਆ ਐਡਵਾਂਸ ਲੈ ਲਿਆ ਸੌ ਪਰਸੈਂਟ ਗਾਰੰਟੀ ਦੇ ਕੇ। ਕੁਝ ਕੈਨੇਡਾ ਦੀਆਂ ਵੀਜ਼ਾ ਫਾਈਲਾਂ ਦੀ, ਜ਼ਿਆਦਾਤਰ ਕੈਨੇਡਾ ਦੀਆਂ ਰਿਫਿਊਜ਼ਲ ਨੇ ਔਰ ਕੁਝ ਜਿਹੜੀਆਂ ਆਸਟ੍ਰੇਲੀਆ, ਯੂਕੇ ਦੀਆਂ ਨੇ। ਸੋ ਵੈਸਟਰਨ ਪਾਥ ਨੇ ਇਹਨਾਂ ਕਲਾਇੰਟਸ ਨੂੰ ਜਿਨ੍ਹਾਂ ਦੇ ਵੀਜ਼ਾ ਗ੍ਰਾਂਟ ਆਏ ਨੇ, ਤੁਸੀਂ ਆ ਕੇ ਡੇਟ ਵੀ ਚੈੱਕ ਕਰ ਸਕਦੇ, ਕੋਈ ਵੀ ਗਾਰੰਟੀ ਨਹੀਂ ਦਿੱਤੀ ਸੀ, ਕਿਉਂਕਿ Western Path the name of quality ਸੱਚ ਬੋਲ ਕੇ ਤੁਹਾਡੀ ਫਾਈਲ ਲੈਂਦਾ ਜੀ। ਹਮੇਸ਼ਾ ਪਹਿਲੇ ਦਿਨ ਤੋਂ ਅਸੀਂ ਇਹ ਕਲੀਅਰ ਕਰ ਦਿੰਦੇ ਹਾਂ ਕਿ ਰਿਸਕ ਹੁੰਦਾ ਜੀ, ਰਿਫਿਊਜ਼ਲ ਇੱਕ ਪਾਰਟ ਆ ਤੁਹਾਡੀ ਫਾਈਲ ਦਾ, ਕਿ ਜੇਕਰ ਵੀਜ਼ਾ ਨਹੀਂ ਆਇਆ ਤਾਂ ਤੁਹਾਡੀ ਰਿਫਿਊਜ਼ਲ ਆਏਗੀ। ਬਟ ਇਹਦੇ ਵਿੱਚੋਂ ਪੰਜ ਸੱਤ ਫਾਈਲਸ ਉਹ ਹੋਣਗੀਆਂ ਜਿਨ੍ਹਾਂ ਦਾ ਯੂਕੇ ਦਾ ਪੰਜ ਸਾਲ ਦਾ ਬੈਨ ਲੱਗ ਚੁੱਕਾ ਜਾਂ ਫਿਰ ਕੈਨੇਡਾ ਦੇ ਤਿੰਨ ਤਿੰਨ ਸਾਲ ਦੇ ਬੈਨ ਲੱਗ ਚੁੱਕੇ ਨੇ। ਸੋ ਬਹੁਤ ਸਾਰੇ ਕਲਾਇੰਟਸ ਨੇ ਜਿਹੜੇ ਮਿਸਗਾਈਡ ਹੋ ਰਹੇ ਨੇ। ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਖਰਾਬ ਹੋ ਚੁੱਕੇ ਨੇ। ਅੱਜ ਮਾਰਕੀਟ ਦੇ ਵਿੱਚ ਗਾਹਕ ਜਿਹੜਾ ਹੈਗਾ ਕਿ ਉਹ ਸੌ ਪਰਸੈਂਟ ਗਾਰੰਟੀ ਨੂੰ ਦੇਖ ਕੇ ਇੱਕਦਮ ਪਿੱਛੇ ਲੱਗ ਜਾਂਦਾ, ਆਪਣੇ ਪੈਸੇ ਵੀ ਐਡਵਾਂਸ ਖਰਚ ਰਿਹਾ, ਕਿਉਂਕਿ ਉਹਨੂੰ ਡਾਕੂਮੈਂਟ ਵੀ ਘੱਟ ਕਰਨੇ ਪੈਂਦੇ ਨੇ। ਇਹ ਉਹ ਕਲਾਇੰਟ ਨੇ ਜਿਨ੍ਹਾਂ ਦੇ ਕੋਲ ਲੈਸ ਡਾਕੂਮੈਂਟ ਸੀਗੇ, ਡਾਕੂਮੈਂਟ ਕੋਈ ਨਹੀਂ ਸੀਗਾ, ਸਿਰਫ ਇਹਨਾਂ ਦੇ ਕੋਲ ਪਾਸਪੋਰਟ ਸੀਗਾ। ਇਹ ਜਿਹੜੇ ਜਿਹੜੇ ਅਨਆਥੋਰਾਈਜ਼ਡ ਏਜੰਟ ਨੇ ਜਾਂ ਕੰਸਲਟੈਂਟ ਨੇ, ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਹੈਗਾ, ਜਿਹੜੇ ਗਲਤ ਕੰਮ ਕਰਦੇ ਨੇ, ਉਹਨਾਂ ਦੇ ਝਾਂਸੇ ਦੇ ਵਿੱਚ ਆ ਗਏ ਔਰ ਇਹਨਾਂ ਦੇ ਵੀਜ਼ਾ ਵੀ ਰਿਫਿਊਜ਼ ਹੋ ਗਏ, ਪੈਸੇ ਵੀ ਚਲੇ ਗਏ ਔਰ ਕੋਈ ਵੀ ਸਪਾਂਸਰਸ਼ਿਪ ਕਿਸੇ ਨੇ ਨਹੀਂ ਮੰਗਵਾਈ। ਝੂਠ ਬੋਲ ਕੇ ਇਹਨਾਂ ਦਾ ਵੀਜ਼ਾ ਅਪਲਾਈ ਕਰ ਦਿੱਤਾ ਗਿਆ। ਬਟ ਵੈਸਟਰਨ ਪਾਥ ਸੱਚ ਬੋਲ ਕੇ ਵੀਜ਼ਾ ਲੈ ਰਿਹਾ ਜੀ। ਮੇਰੇ ਕੈਨੇਡਾ ਦੇ ਵੀਜ਼ਾ ਕਾਫੀ ਆ ਰਹੇ ਨੇ। ਬਹੁਤ ਸਾਰੀਆਂ ਫੈਮਿਲੀਜ਼ ਦੇ ਸੁਪਨੇ ਵੈਸਟਰਨ ਪਾਥ ਹੋਟਲ ਬੁਕਿੰਗ ਤੇ ਔਰ ਸਪਾਂਸਰਸ਼ਿਪ ਤੇ ਪੂਰੇ ਕਰ ਰਿਹਾ, ਪਰ ਅਸੀਂ ਝੂਠ ਬੋਲ ਕੇ ਵੀਜ਼ਾ ਅਪਲਾਈ ਨਹੀਂ ਕਰਦੇ। The name of quality Western Path ਇੱਕ ਭਰੋਸੇ ਦਾ ਨਾਮ ਆ ਜੀ। ਵੈਸਟਰਨ ਪਾਥ ਦੇ ਕੋਲੋਂ ਸਹੀ ਗਾਈਡੈਂਸ ਦੇ ਲਈ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਬਟ ਮੇਰੀ ਐਂਡ ਦੇ ਵਿੱਚ ਇਹ ਵੀਡੀਓ ਇਹ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਲੋਕ ਨੇ ਜਿਹੜੇ ਅੱਜ ਵੀ ਆਪਣਾ ਪਾਸਪੋਰਟ ਚੱਕ ਕੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਘੁੰਮ ਰਹੇ ਨੇ ਔਰ ਸੌ ਪਰਸੈਂਟ ਗਾਰੰਟੀ ਦੇ ਚੱਕਰ ਦੇ ਵਿੱਚ ਆਪਣੇ ਪੈਸੇ ਖਰਾਬ ਕਰ ਰਹੇ ਨੇ। ਔਰ ਬਹੁਤ ਸਾਰੇ ਕਲਾਇੰਟਸ ਦੇ ਨਾਲ ਕੀ ਹੁੰਦਾ ਕਿ ਕਈ ਵਾਰੀ ਪੱਚੀ ਛੱਬੀ ਲੱਖ ਰੁਪਈਆ ਦੇ ਦਿੱਤਾ ਜਾਂਦਾ ਵੀਜ਼ਾ ਲੱਗਣ ਤੇ, ਔਰ ਏਅਰਪੋਰਟ ਤੋਂ ਇਹ ਕਹਿ ਕੇ ਤੁਹਾਨੂੰ ਵਾਪਸ ਕਰ ਦਿੱਤਾ ਜਾਂਦਾ ਕਿ ਤੁਹਾਡਾ ਵੀਜ਼ਾ ਜਿਹੜਾ ਨਕਲੀ ਆ, ਫੇਕ ਆ, ਔਰ ਕੁਝ ਨੂੰ ਤਾਂ ਇਹ ਕਹਿ ਕੇ ਵਾਪਸ ਕਰ ਦਿੱਤਾ ਜਾਂਦਾ ਕਿ ਤੁਹਾਡੇ ਡਾਕੂਮੈਂਟ ਹੀ ਜਾਲੀ ਨੇ। ਸੋ ਇਹ ਚੀਜ਼ਾਂ ਤੋਂ ਬਚੋ ਜੀ। ਪੰਜਾਬ ਦੇ ਹਾਲਾਤ ਪਹਿਲਾਂ ਤੋਂ ਬੜੇ ਖਰਾਬ ਨੇ। ਪ੍ਰਸ਼ਾਸਨ ਆਪਣਾ ਬਹੁਤ ਹੀ ਵਧੀਆ ਕੰਮ ਕਰ ਰਿਹਾ, ਬਟ ਕਿਤੇ ਨਾ ਕਿਤੇ ਸਾਡੀਆਂ ਵੀ ਕੁਝ ਗਲਤੀਆਂ ਨੇ। ਕਲਾਇੰਟ ਵੀ ਗਲਤੀ ਕਰਦਾ ਕਿ ਇੱਕ ਸੌ ਪਰਸੈਂਟ ਝਾਂਸੇ ਦੇ ਵਿੱਚ ਆ ਕੇ ਆਪਣੇ ਐਡਵਾਂਸ ਪੈਸੇ ਦੇ ਰਿਹਾ। ਜੇਕਰ ਤੁਹਾਨੂੰ ਇਹ ਗੱਲ ਕਹਿੰਦਾ ਕਿ ਤੁਹਾਡੇ ਵੀਜ਼ਾ ਦੇ ਚਾਂਸਸ ਘੱਟ ਨੇ, ਤੁਹਾਡੇ ਵੀਜ਼ਾ ਰਿਫਿਊਜ਼ ਵੀ ਹੋ ਸਕਦਾ, ਤਾਂ ਇਸ ਤਰ੍ਹਾਂ ਦੇ ਕੰਸਲਟੈਂਟ ਦੇ ਕੋਲ ਜਾ ਕੇ ਆਪਣੇ ਪੈਸੇ ਦਿਓ, ਕੰਸਲਟੈਂਸੀ ਫੀਸ ਸਿਰਫ ਦਿਓ, ਵੀਹ ਪੱਚੀ ਲੱਖ ਰੁਪਈਆ ਆਪਣਾ ਨਾ ਦਿਓ। ਸੋ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਰਿਓ। ਤੁਸੀਂ ਵੀ ਹੋ ਸਕਦਾ ਕਿ ਨੈਕਸਟ ਫਾਈਲ ਤੁਹਾਡੀ ਰਿਫਿਊਜ਼ਲ ਦੀ ਮੇਰੇ ਟੇਬਲ ਤੇ ਜਾਂ ਕਿਸੇ ਹੋਰ ਕੰਸਲਟੈਂਟ ਦੇ ਟੇਬਲ ਤੇ ਪਈ ਹੋਵੇ।